ਬਣ ਲੱਗਾ, ਬੰਦ ਕਰ ਪਹਿਲਾਂ। ਯਾਰ ਲੱਗੀ ਹੋਈ ਹੈ, ਸ਼ੁਰੂ ਕਰਤੀ। ਹੈਲੋ ਜੀ, ਜੇ ਤੁਹਾਡੇ ਵੀ ਇੱਦਾਂ ਫਰਿੱਜ 'ਚ ਬਰਫ਼ ਜੰਮਦੀ ਆ, ਜਿਵੇਂ ਕੌਲਿਆਂ 'ਚ ਘੱਟ ਜੰਮਦੀ ਆ ਜੀ, ਥੱਲੇ ਵੱਧ ਜੰਮਦੀ ਆ ਬਰਫ਼, ਤੁਹਾਨੂੰ ਆਪਾਂ ਆਈਡੀਆ ਦੇਵਾਂਗੇ। ਆਪਾਂ ਹੁਣ ਇਹਨੂੰ ਫਰਿੱਜ ਨੂੰ ਕਰ ਦਾਂਗੇ ਬੰਦ ਅਤੇ ਆਪਣੀ ਆਹ ਥੱਲੇ ਘੁਲ ਜੂਗੀ ਅਤੇ ਆਪਾਂ ਫਿਰ ਬਾਅਦ 'ਚ ਡੋਂਗੇ ਕੱਢ ਲਾਂਗੇ। ਅਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਫਿਰ ਨੂਣ ਛਿੜਕ ਦੇਣਾ, ਥੋੜ੍ਹਾ ਥੋੜ੍ਹਾ ਨੂਣ ਛਿੜਕ ਦਿਓ ਅਤੇ ਤੁਹਾਡੀ ਕਦੇ ਵੀ ਐਕਣ ਫਿਰ ਉਹਦੇ ਵਿੱਚ ਉਹ ਨਹੀਂ ਜੰਮੂਗੀ ਨਹੀਂ ਜੀ, ਆਹ ਬਰਫ਼ ਨਹੀਂ ਜੰਮੂਗੀ। ਪਹਿਲਾਂ ਆਪਾਂ ਖੋਰਦੇ ਹਾਂ ਇਹਨੂੰ, ਆਪਾਂ ਫਰਿੱਜ ਬੰਦ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਵਿੱਚ ਆਪਾਂ ਨੂਣ ਪਾਵਾਂਗੇ ਅਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਫਿਰ ਤੁਹਾਡੀ ਕਦੇ ਵੀ ਕੌਲਿਆਂ 'ਚ ਬਰਫ਼ ਜੰਮੂਗੀ ਅਤੇ ਤੁਹਾਡੇ ਜਿਹੜੀ ਐਕਸਟਰਾ ਥੱਲੇ ਬਰਫ਼ ਜੰਮਦੀ ਹੈ, ਇਹ ਨਹੀਂ ਜੰਮੂਗੀ। ਹੁਣ ਆਪਾਂ ਕਰਦੇ ਹਾਂ ਫਰਿੱਜ ਨੂੰ ਬੰਦ ਅਤੇ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਣਾ ਹੁਣ ਬਿਲਕੁਲ ਸਾਫ਼ ਹੋ ਗਈ ਜਿਹੜੀ ਆਪਣੀ ਬਰਫ਼ ਜੰਮੀ ਹੋਈ ਸੀਗੀ, ਬਿਲਕੁਲ ਪਿਘਲ ਗਈ, ਸਾਫ਼ ਹੋ ਗਈ। ਆਪਣੇ ਫਰਿੱਜ ਕਰਤੀ ਤੀ ਬੰਦ ਅਤੇ ਹੁਣ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਨੂਣ ਛਿੜਕਾਂਗੇ ਥੋੜ੍ਹਾ ਥੋੜ੍ਹਾ, ਇਸ ਤਰ੍ਹਾਂ ਆਪਾਂ ਨੂਣ ਪਾ ਦੇਣਾ, ਦੋ ਤਿੰਨ ਕੁ ਚੁਟਕੀਆਂ ਨੂਣ ਪਾ ਦੇਣੀਆਂ ਨੇ।
ਅੰਦੋ ਕੀ ਕਰਨਾ?
ਫਿਰ ਹੁਣ ਇਹਦੇ ਵਿੱਚ ਆਪਾਂ ਬਰਫ਼ ਵਾਲੇ ਡੋਂਗੇ ਰੱਖਾਂਗੇ, ਫਿਰ ਤੁਹਾਡੇ ਬਰਫ਼ ਬਿਲਕੁਲ ਬਾਹਰ ਨਹੀਂ ਜੰਮੂਗੀ, ਡੱਬਿਆਂ ਦੇ ਵਿੱਚ ਜੰਮੂਗੀ। ਹੁਣ ਆਪਾਂ ਬਰਫ਼ ਦੇ ਡੋਂਗੇ ਭਰ ਕੇ ਰੱਖਦੇ ਹਾਂ। ਪਾਣੀ
ਮੰਮੀ, ਮੰਮੀ ਦੇਖਣਾ, ਇਹ ਮੈਂ ਫੜੀ ਆ। ਮੰਮਾ, ਇਹ ਦੁਕਾਨ ਲੱਗਿਆ ਨਾ, ਇਹ ਸੁੱਟ ਦੋ, ਮੈਂ ਫੜੀ ਇਹਨੂੰ। ਕੀ ਚੀਜ਼ ਹੈ? ਕੀ ਕੀ ਕਰ ਰਹੇ ਤੁਸੀਂ?
ਆਹ ਦੇਖੋ, ਆਪਾਂ ਬਰਫ਼ ਦੇ ਦੋ ਡੋਂਗੇ ਭਰ ਕੇ ਰੱਖਤੇ ਜੀ। ਹੁਣ ਆਪਣੀ ਇਹ ਕੌਲਿਆਂ ਦੇ ਵਿੱਚ ਬਰਫ਼ ਜੰਮੂਗੀ ਅਤੇ ਬਾਹਰ ਜਿਹੜੀ ਆਪਣੀ ਬਰਫ਼ ਜੰਮ ਜਾਂਦੀ ਤੀ ਉਹ ਨਹੀਂ ਬਰਫ਼ ਜੰਮੂਗੀ। ਉਹਦੇ ਨਾਲ ਜੇ ਆਪਾਂ ਬਰਫ਼ ਬਾਹਰ ਜੰਮਦੀ ਆ, ਉਹਦੇ ਨਾਲ ਕੂਲਿੰਗ ਆਪਣੀ ਥੱਲੇ ਘੱਟ ਜਾਂਦੀ ਆ, ਆਪਣੇ ਥੱਲੇ ਵਾਲੀਆਂ ਚੀਜ਼ਾਂ ਵੀ ਠੰਡੀਆਂ ਨਹੀਂ ਹੁੰਦੀਆਂ। ਹੁਣ ਆਪਣੀ ਕੂਲਿੰਗ ਵੀ ਵੱਧ ਜੂਗੀ, ਜਿਹੜੀ ਆਪਣੇ ਬਾਹਰ ਬਰਫ਼ ਜੰਮਦੀ ਤੀ ਉਹ ਨਹੀਂ ਜੰਮੂਗੀ ਅਤੇ ਕੌਲਿਆਂ ਦੇ ਵਿੱਚ ਬਰਫ਼ ਜੰਮੂਗੀ। ਉਹ ਤੋਂ ਬਾਅਦ ਤੁਹਾਨੂੰ ਫੇਰ ਦਿਖਾਵਾਂਗੇ ਜੰਮੀ ਦੇ ਬਰਫ਼ ਅਤੇ ਬਾਹਰ ਨਹੀਂ ਜੰਮੂਗੀ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਦੱਸਿਓ ਵੀ ਜੇ ਕਿਸੇ ਦੇ ਫਰਿੱਜ ਇਸ ਤਰ੍ਹਾਂ ਜੰਮਦੀ ਹੈ, ਤੁਸੀਂ ਵੀ ਆਪਣਾ ਟਰਾਈ ਕਰਿਓ ਅਤੇ ਫਰਿੱਜ ਬੰਦ ਕਰਕੇ ਉਹਨੂੰ ਪਿਘਲਾ ਕੇ ਬਾਹਰ ਕੱਢ ਦਿਓ ਅਤੇ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਪਾਣੀ ਆਹ ਪਾ ਦੇਣਾ, ਨੂਣ ਪਾ ਦੇਣਾ। ਨੂਣ ਦੀਆਂ ਤਿੰਨ ਚਾਰ ਚੁਟਕੀਆਂ ਪਾ ਦੇਣੀਆਂ। ਪੰਦਰਾਂ ਵੀਹ ਦਿਨਾਂ ਦਾ ਮਹੀਨੇ ਬਾਅਦ ਇਹ ਕਰਦੇ ਰਹਿਣਾ, ਮਹੀਨੇ ਬਾਅਦ ਕਰ ਦੇਵੇ ਵੀ ਬਿਲਕੁਲ ਬਾਹਰ ਨਹੀਂ ਬਰਫ਼ ਜੰਮਦੀ। ਜਿਹਦੇ ਜਿਹਦੇ ਦੀ ਫਰਿੱਜ ਇਸ ਤਰ੍ਹਾਂ ਜਾਂ ਕਰਦੀ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਜੇ ਤੁਸੀਂ ਇਹ ਪਹਿਲਾ ਤਰੀਕਾ ਅਪਣਾਉਂਦੇ ਹੋ ਤਾਂ ਵੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਨਵਾਂ ਲੱਗਿਆ ਤਰੀਕਾ, ਤਾਂ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਮੇਰੀ ਮਿਲ ਸਕੇ ਅਤੇ ਮੈਂ ਤੁਹਾਡੀਆਂ ਜਿਹੜੀਆਂ ਰੋਜ਼ ਹਰ ਰੋਜ਼ ਕੰਮ ਕੰਮ ਘਰੇਲੂ ਗੱਲਾਂ, ਰੋਜ਼ ਆਪਣੇ ਘਰ 'ਚ ਕੰਮ ਆਉਣ ਵਾਲੀਆਂ ਵੀਡੀਓ ਪਾਉਂਦੀ ਰਹਿੰਦੀ ਹਾਂ। ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਆਪਾਂ ਨੇ ਇੱਕ ਲਾਈਕ ਤੇ ਉਂਗਲੀ ਕਲਿੱਕ ਕਰਨੀ ਹੁੰਦੀ ਆ। ਲਾਈਕ ਜ਼ਰੂਰ ਕਰਦਿਆ ਕਰੋ, ਸਾਨੂੰ ਵੀ ਵਧੀਆ ਲੱਗਦਾ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ, ਤੇ ਅੱਗੇ ਸ਼ੇਅਰ ਵੀ ਕਰਿਓ ਭੈਣਾਂ ਨੂੰ, ਜਿਹਨੂੰ ਅੱਗੇ ਅੱਗੇ ਸ਼ੇਅਰ ਕਰਕੇ ਦੱਸਿਆ ਕਰੋ ਵੀ ਜੇ ਕਿਸੇ ਦੀ ਫਰਿੱਜ ਇੱਦਾਂ ਬਰਫ਼ ਜਮਾਉਂਦੀ, ਥੱਲੇ ਕੂਲਿੰਗ ਘੱਟ ਜਾਂਦੀ ਆ ਫਿਰ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਦੂਏ ਦਿਨ ਆਪਣਾ ਕਿੰਨੇ ਵਧੀਆ ਬਰਫ਼ ਜੰਮੀ ਆ, ਤੇ ਹੁਣ ਆਪਣੇ ਫਿਰ ਬਿਲਕੁਲ ਥੱਲੇ ਨਹੀਂ ਜੰਮਿਆ ਕਰੂਗੀ ਬਰਫ਼, ਵਧੀਆ ਕੌਲਿਆਂ 'ਤੇ ਬਰਫ਼ ਆਪਣੀ ਜੰਮਿਆ ਕਰੂਗੀ ਤੇ ਕੂਲਿੰਗ ਵੀ ਥੱਲੇ ਵਧੀਆ ਹੋਊਗੀ।